ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Mr and Mrs Bassi channel ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਤੇ ਟਾਈਮ ਹੋ ਗਿਆ 9:10 ਮਿੰਟ ਦਾ। ਸਭ ਤੋਂ ਪਹਿਲਾਂ ਸਵੇਰੇ ਉੱਠ ਕੇ ਆਪਾਂ ਨੇ ਪਾਠ ਕੀਤਾ। ਪਾਠ ਕਰਨ ਤੋਂ ਬਾਅਦ ਹੁਣ ਆਪਾਂ ਲੱਗੇ ਰੋਟੀ ਖਾਣ ਤੇ ਮੰਮੀ ਰੋਟੀ ਬਣਾ ਰਹੀ ਹੈ। ਤੇ ਰੋਟੀ ਦੇ ਵਿੱਚ ਅੱਜ ਆਪਾਂ ਬਣਾਇਆ ਆ, ਅੱਜ ਆਪਾਂ ਬਣਾਈ ਹੈ ਦਾਲ ਤੇ ਨਾਲ ਦਹੀਂ, ਨਾਲ ਰੋਟੀਆਂ। ਤੇ ਆਪਾਂ ਹੁਣ ਖਾਵਾਂਗੇ ਰੋਟੀ। ਰੋਟੀ ਖਾਣ ਤੋਂ ਬਾਅਦ ਅੱਜ ਇੱਕ ਬਹੁਤ ਵਧੀਆ ਦਿਨ ਹੈ, ਅੱਜ ਹੈਗੀ ਹੈ ਦੂਜ ਤੇ ਆਪਾਂ ਸਾਰੇ ਜਣੇ ਅੱਜ ਦੂਜ ਦਾ ਮੱਥਾ ਟੇਕ ਕੇ ਆਵਾਂਗੇ। ਸਾਡੇ ਪਿੰਡ ਬਹੁਤ ਧੂਮ-ਧਾਮ ਨਾਲ ਦੂਜ ਮਨਾਈ ਜਾਂਦੀ ਹੈ ਤੇ ਸਾਡੇ ਪਿੰਡ ਮੇਲਾ ਵੀ ਲੱਗਦਾ ਹੈ। ਹਾਲਾਂਕਿ ਬਹੁਤ ਵੱਡਾ ਮੇਲਾ ਨਹੀਂ ਲੱਗਦਾ, ਛੋਟਾ ਜਿਹਾ ਮੇਲਾ, ਛੋਟਾ ਜਿਹਾ ਪਿੰਡ ਹੈ ਸਾਡਾ। ਤੇ ਅਸੀਂ ਉੱਥੇ ਜਾਵਾਂਗੇ, ਅੱਜ ਮੱਥਾ ਟੇਕ ਕੇ ਆਵਾਂਗੇ। ਉਸ ਤੋਂ ਪਹਿਲਾਂ ਆਪਾਂ ਜਿਹੜੇ ਘਰ ਦੇ ਕੰਮ ਨੇ, ਅਮਨ ਤਾਂ ਪਈ ਹੈ ਸੁੱਤੀ ਥੋੜ੍ਹੀ ਦੇਰ ਵਾਸਤੇ, ਕਿਉਂਕਿ ਰਾਤ ਨੂੰ ਬਹੁਤ ਟਾਈਮ ਹੋ ਜਾਂਦਾ ਹੈ, 2 ਵੱਜ ਜਾਂਦੇ ਕਈ ਵਾਰੀ, ਕਈ ਵਾਰ 2:30 ਵੱਜ ਜਾਂਦੇ, 3 ਵੱਜ ਜਾਂਦੇ ਨੇ। ਇਸ ਕਰਕੇ ਅਮਨ ਨੂੰ ਦਿੱਤਾ ਮੰਮਾ ਆਰਾਮ ਕਰਨ ਵਾਸਤੇ। ਮੰਮਾ ਕਹਿੰਦੇ ਚਲੋ ਮੈਂ ਰੋਟੀ ਬਣਾ ਦਿੰਦੀ ਹਾਂ। ਤੇ ਰੋਟੀ ਖਾ ਕੇ ਫਿਰ ਆਪਾਂ ਚੱਲਾਂਗੇ, ਸੌਰੀ, ਫਿਰ ਆਪਾਂ ਕਰਾਂਗੇ ਤਿਆਰੀ ਹੈ ਨਾ ਮੱਥਾ ਟੇਕਣ ਦੀ। ਤੇ ਆਪਾਂ ਉਸ ਤੋਂ ਬਾਅਦ ਤੁਹਾਨੂੰ ਮਿਲਦੇ ਹਾਂ। ਜੇ ਟਾਈਮ ਲੱਗਿਆ ਤਾਂ ਆਪਾਂ ਉੱਥੇ ਵਲੌਗ ਵੀ ਬਣਾਵਾਂਗੇ, ਤੁਹਾਨੂੰ ਵੀ ਦਿਖਾਵਾਂਗੇ ਸਾਡੇ ਪਿੰਡ ਦਾ ਮੇਲਾ। ਤੇ ਲਓ ਜੀ, ਰੋਟੀ ਲਈ ਆਪਾਂ ਖਾ ਤੇ ਹੁਣ ਆਪਾਂ ਚੱਲਦੇ ਹਾਂ ਕੋਠੇ ਤੇ, ਤੇ ਤੁਹਾਨੂੰ ਖੇਤਾਂ ਦਾ ਵਿਊ ਦਿਖਾਉਂਦੇ ਹਾਂ ਤੇ ਕਿੰਨੇ ਹਰੇ ਭਰੇ ਹੋ ਗਏ ਖੇਤ ਤੇ ਮੁੰਜਰਾਂ ਪੈਣ ਵਾਲੀ ਨੇ, ਹੈ ਨਾ। ਤੇ ਠੰਡ ਵੀ ਸ਼ੁਰੂ ਹੋ ਗਈ ਥੋੜ੍ਹੀ ਥੋੜ੍ਹੀ। ਦਿਨੇ ਤੇ ਰਾਤ ਨੂੰ ਠੰਡ ਹੁੰਦੀ ਹੈ, ਸਵੇਰੇ ਤੇ ਸ਼ਾਮ ਨੂੰ ਠੰਡ ਹੁੰਦੀ ਹੈ। ਬਾਕੀ ਮੌਸਮ ਮਤਲਬ ਠੀਕ ਠੀਕ ਜਿਹਾ ਰਹਿੰਦਾ ਹੈ। ਤੇ ਮੌਸਮ ਵੀ ਇਹੋ ਜਿਹਾ ਹੀ ਹੈ, ਮਤਲਬ ਬੱਦਲ ਜਿਹੇ ਬਣੇ ਹੁੰਦੇ ਨੇ। ਤੇ ਦਿਖਾਉਂਦੇ ਹਾਂ ਹਰੇ ਭਰੇ ਪੰਜਾਬ ਦੀ ਸੀਨਰੀ ਤੁਹਾਨੂੰ ਵੀ, ਹਰਾ ਭਰਾ ਪੰਜਾਬ। ਤੇ ਆਹ ਦੇਖੋ ਵਿਊ ਪੰਜਾਬ ਦਾ, ਪਿੰਡਾਂ ਦਾ, ਹਰੇ ਭਰੇ ਖੇਤ, ਬਹੁਤ ਸੋਹਣਾ ਵਿਊ ਆ ਰਿਹਾ। ਤੇ ਥੋੜ੍ਹੇ ਟਾਈਮ ਨੂੰ ਮੁੰਜਰਾਂ ਪੈ ਜਾਣਗੀਆਂ ਜੀਰੀ ਨੂੰ। ਤੇ ਆਪਾਂ ਕਰਨੀ ਆ ਤਿਆਰੀ ਹੁਣ ਦੂਜ ਤੇ ਜਾਣ ਦੀ। ਉਦੋਂ ਤੱਕ ਬੱਚੇ ਵੀ ਆ ਜਾਣਗੇ ਸਕੂਲੋਂ, ਬੱਚੇ ਨਾਲ ਜਾਣਗੇ ਤੇ ਬੱਚੇ ਗਏ ਨੇ ਸਕੂਲ।
ਤੇ ਲੋ ਜੀ, ਟਾਈਮ ਹੋ ਗਿਆ 11:30 ਵਜੇ ਦਾ ਤੇ ਮੈਂ ਉੱਠ ਗਈ ਸੀ 10:30 ਦੇ ਅਰਾਊਂਡ। ਸਾਡੇ ਪ੍ਰਧਾਨ ਸਾਹਿਬ ਤੁਹਾਨੂੰ ਪਤਾ ਥੋੜ੍ਹਾ ਜਲਦੀ ਉੱਠ ਜਾਂਦੇ ਨੇ, ਜਲਦੀ ਸੌਂਦੇ ਨੇ, ਜਲਦੀ ਉੱਠ ਜਾਂਦੇ ਨੇ। ਤੇ ਹੁਣ ਮੈਂ ਆਪਣੀ ਚਾਹ ਲੈ ਕੇ ਆਈ ਹਾਂ ਤੇ ਪਹਿਲਾਂ ਮੈਂ ਉੱਠ ਕੇ ਨਹਾ ਕੇ ਰੱਬ ਦਾ ਨਾਮ ਲੈ ਕੇ ਤੇ ਫਿਰ ਆਪਣੇ ਕੰਮ ਜਿਹੜੇ ਨੇ ਸ਼ੁਰੂ ਕਰਨੇ ਆ। ਤੇ ਮੇਰੀ ਚੁੰਨੀ ਪਤਾ ਨਹੀਂ ਕਿੱਧਰ ਗੁੰਮ ਹੋ ਗਈ, ਮੈਂ ਚੁੰਨੀ ਚੱਕ ਕੇ ਲਿਆਉਣੀ ਆ, ਹਨਾ। ਤੇ ਹੁਣ ਆਪਾਂ ਕਰਦੇ ਆ ਜੀ ਘਰ ਦੇ ਕੰਮ ਸ਼ੁਰੂ। ਤੇ ਘਰ ਦੇ ਕੰਮ ਤਾਂ ਵੈਸੇ ਹੁਣ ਸਫਾਈ ਤਾਂ ਮੈਂ ਕਰਨੀ ਨਹੀਂ ਹੈਗੀ ਕਿਉਂਕਿ ਇੰਨਾ ਜ਼ਿਆਦਾ ਖਲਾਰਾ ਨਹੀਂ ਪਿਆ ਹੈਗਾ। ਤੇ ਬਸ ਮੈਂ ਹੁਣ ਬਣਾਉਣੇ ਨੇ ਪੂੜੇ ਤੇ ਖੀਰ।
ਕਿਉਂਕਿ ਸਾਡੇ ਮੱਥਾ ਟੇਕਣਾ ਜੀ, ਅੱਜ ਸਾਡੇ ਹੈਗੀ ਦੂਜ ਤੇ ਸਾਡੇ ਭਾਦੋਂ ਦੀ ਜਿਹੜੀ ਦੂਜ ਉਹ ਭਰਦੀ ਏ ਤੇ ਮੱਥਾ ਟੇਕਾਂਗੇ ਆਪਾਂ ਸ਼ਾਮ ਨੂੰ। ਤੇ ਫਿਰ ਮੈਂ ਸ਼ਾਮ ਤੋਂ ਪਹਿਲਾਂ ਪਹਿਲਾਂ ਹੀ ਮੈਂ ਖੀਰ ਤੇ ਪੂੜੇ ਜਿਹੜੇ ਨੇ ਬਣਾ ਲੈਣੇ ਨੇ ਤੇ ਫਿਰ ਜਦੋਂ ਬੱਚੇ ਆਉਣਗੇ ਫਿਰ ਆਪਾਂ ਚੱਲਾਂਗੇ ਨਾ ਰੰਦਰ ਸਿੰਘ।
ਸਹੀ ਗੱਲ ਹੈ, ਤੇ ਮੈਂ ਦੱਸਤਾ ਸੀਗਾ ਪਹਿਲਾਂ ਵਲੌਗ ਦੇ ਵਿੱਚ।
ਅੱਛਾ ਜੀ।
ਹਾਂ।
ਕੀ ਪਤਾ ਮੈਂ ਨਾ ਦੱਸਿਆ ਹੋਵੇ, ਮੈਂ ਵੀ ਦੱਸਦਾ ਇੱਕ ਵਾਰੀ। ਇੱਧਰ ਦੇਖੋ।
ਮੈਨੂੰ ਘੱਟ ਸੁਣਦੇ ਨੇ, ਤੈਨੂੰ ਵੱਧ ਸੁਣਦੇ ਨੇ।
ਕਿਉਂ? ਇਹੋ ਜਿਹੀ ਗੱਲ ਨਹੀਂ ਹੈਗੀ ਪ੍ਰਧਾਨ, ਤੁਹਾਡੇ ਬਹੁਤ ਫੈਨ ਨੇ। ਕੱਲ ਦੀਦੀ ਰਮਨ ਕਹਿ ਰਹੇ ਸੀ USA ਵਾਲੇ, ਕਹਿੰਦੇ ਜਿਹੜਾ ਭਾਜੀ ਦਾ ਰੋਲ ਹੈ ਨਾ, ਬਹੁਤ ਹੀ ਵਧੀਆ ਰੋਲ ਹੈ ਭਾਜੀ ਦਾ।
ਗਾਇਜ਼ ਫਰੈਂਡ ਬਹੁਤ ਨੇ। ਆਪ ਫੜ ਲਓ ਆਪਣਾ।
ਦੇਖਿਓ ਕਿਤੇ ਉਡਾ ਨਾ ਦਿਓ ਡਰੈਸ।
ਤੇ ਮੈਂ ਪਹਿਲਾਂ ਇੱਕ ਡਾਕ ਚੱਕ ਲਿਆ ਮੈਂ ਤੇ ਇੱਕ ਡਾਕ ਕਰਾ ਕਰਾ ਕੇ ਆਉਣੀ ਨਾ।
ਹਾਂ, ਤੁਸੀਂ ਤਾਂ ਡਾਕੀਆ ਬਣ ਜਾਣਾ ਮੈਨੂੰ ਲੱਗਦਾ, ਪੋਸਟਮੈਨ ਹੈ।
ਸਹੀ ਗੱਲ ਹੈ।
ਪਰਨਾ ਕਿੱਧਰ ਹਿੱਲਿਆ ਫਿਰਦਾ ਤੁਹਾਡਾ? ਤੁਹਾਡੇ ਇੰਨੀ ਫੇਸ ਤੇ ਟੈਨਿੰਗ ਹੋਈ ਪਈ, ਇੰਨੀ ਟੈਨਿੰਗ ਹੋਈ ਪਈ, ਸ਼ਰੇਆਮ ਦਿਸ ਰਹੀ ਵੀ ਟੈਨਿੰਗ ਤੁਹਾਡੇ ਫੇਸ ਤੇ।
ਪਰ ਮੈਂ ਹਿੱਲੀ ਅਮਨ ਕੋਈ ਗੱਲ ਨਹੀਂ, ਠੰਡਾ ਹੋ ਜਾਂਦੇ ਫਿਰ ਦੇਖੀ ਟਾਈਮ ਟੂਨਿੰਗ ਕਿਤੇ ਜਾਣੀ ਹੈ।
ਹਾਂ, ਠੰਡ ਆ ਲੈਂਦੇ ਹੈ, ਉੱਤੋਂ ਕਾਲੇ ਕੱਪੜੇ ਪਾ ਲੈਂਦੇ ਹੋ।
ਕਾਲੇ ਕੱਪੜੇ ਤਾਂ ਠੀਕ ਰਹਿੰਦੇ ਨੇ।
ਪਰਨਾ ਸੈੱਟ ਕਰਕੇ ਬੰਨੋ, ਪਰਨਾ ਹਿੱਲਿਆ ਫਿਰਦਾ, ਇਹਨੇ ਕਿ ਸਕੂਟੀ ਤੇ ਡਿੱਗ ਜੇ ਕਿਤੇ ਜਾਂਦੇ ਹੋਏ।
ਐ ਕਿਵੇਂ ਡਿੱਗ ਜੂਗਾ?
ਹੋਰ ਲੱਗ ਤਾਂ ਹੀ ਰਿਹਾ ਏ।
ਪਾਗਲ ਆ? ਨਹੀਂ ਨਹੀਂ, ਚਲ ਪਹਿਲਾਂ ਮੈਂ ਕੋਰੀਅਰ ਚੱਕ ਲਿਆਵਾਂ, ਠੀਕ ਹੈ?
ਮੈਂ ਚਾਹ ਵੀ ਸਾਰੀ ਪਾ ਲਈ ਅੱਜ।
ਪਹਿਲਾਂ ਮੈਂ ਕੋਰੀਅਰ ਚੱਕ ਲਿਆਵਾਂ।
ਚੱਕ ਕੇ ਲਿਆਓ ਕੋਰੀਅਰ ਕਿਹੜੇ ਕਿਹੜੇ ਆਏ ਨੇ। ਤੇ ਪ੍ਰਧਾਨ ਸਾਹਿਬ ਸਾਡੇ ਨਾ ਕੋਰੀਅਰ ਕਰਵਾਉਣ ਗਏ ਹੋਏ ਸੀ ਤੇ ਹਜੇ ਤੱਕ ਨਹੀਂ ਆਏ ਹੈਗੇ। ਤੇ ਜਦੋਂ ਮੈਂ ਚੈੱਕ ਕੀਤਾ ਰਸੋਈ ਦੇ ਵਿੱਚ ਤੇ ਨਾ ਹੀ ਸਾਡੇ ਘਰੇ ਖੋਪਾ, ਯਾਨੀ ਕਿ ਠੂਠੀ, ਜਿਹਨੂੰ ਸਾਡੇ ਮਾਝੇ ਏਰੀਆ ਠੂਠੀ ਕਹਿ ਦਿੰਦੇ ਨੇ, ਤੇ ਨਾ ਹੀ ਮਗਜ਼ ਸੀ, ਸਿਰਫ ਬਦਾਮ ਤੇ ਕਾਜੂ ਪਏ ਨੇ। ਤੇ ਮੈਂ ਹੁਣ ਉਹਨਾਂ ਨੂੰ ਕਿਹਾ ਵੀ ਸਮਾਨ ਲੈ ਕੇ ਤੇ ਫਟਾਫਟ ਆ ਜਾਓ ਘਰੇ, ਕਿਉਂਕਿ ਮੈਂ ਖੀਰ 'ਚ ਪਾਉਣਾ ਏ। ਤੇ ਉਦੋਂ ਦੇ ਗਏ ਹੋਏ ਨੇ ਪ੍ਰਧਾਨ ਸਾਹਿਬ, ਜਦੋਂ ਦੀ ਮੈਂ ਖੀਰ ਧਰੀ ਤੇ ਖੀਰ ਬਣ ਵੀ ਗਈ ਤੇ ਹਜੇ ਤੱਕ ਪ੍ਰਧਾਨ ਸਾਹਿਬ ਨਹੀਂ ਸਾਡੇ ਬੌੜੇ। ਮੇਰੀ ਹਾਲਤ ਤੁਸੀਂ ਦੇਖ ਸਕਦੇ ਹੋ ਤੇ ਸਿਰ ਢੱਕਿਆ ਹੋਇਆ ਜੀ, ਮੈਂ ਪੂੜੇ ਬਣਾ ਰਹੀ, ਤੁਹਾਨੂੰ ਪਤਾ ਮੱਥਾ ਟੇਕਣਾ ਹਨਾ। ਤੇ ਹਜੇ ਤੱਕ ਪ੍ਰਧਾਨ ਸਾਹਿਬ ਨਹੀਂ ਆਏ। ਮੈਨੂੰ ਲੱਗਦਾ ਕਿ ਪ੍ਰਧਾਨ ਸਾਹਿਬ ਜਾਂ ਤਾਂ ਵੀ ਖੋਪਾ ਖੋਪਾ ਕੱਟ ਕੇ ਲਿਆਉਣਗੇ ਨਾ, ਤੇ ਜਾਂ ਸਾਨੂੰ ਖੀਰ ਦੇ ਨਾਲ ਅਲੱਗ ਤੋਂ ਸੈਪਰੇਟ ਕੌਲੀ 'ਚ ਪਾ ਕੇ ਖਾਣਾ ਪੈਣਾ। ਹੁਣ ਮੈਂ ਇੰਨੇ ਫੋਨ ਕੀਤੇ ਤੇ ਕਹਿ ਰਹੇ ਆ ਗਿਆ ਮੈਂ 5 ਮਿੰਟ 'ਚ, ਆ ਗਿਆ ਮੈਂ 5 ਮਿੰਟ 'ਚ। ਤੇ ਹੁਣ ਮੈਂ ਫੇਰ ਫੋਨ ਲਾਇਆ ਤੇ ਹੁਣ ਹਜੇ ਤੱਕ ਫੋਨ ਨਹੀਂ ਚੱਕਿਆ ਹੈਗਾ। ਤੇ ਮੈਨੂੰ ਲੱਗਦਾ ਮੇਰੇ ਪੂੜੇ ਵੀ ਬਣ ਜਾਣੇ ਆ ਸਾਰੇ, ਤੇ ਪ੍ਰਧਾਨ ਸਾਹਿਬ ਨੇ ਸ਼ਾਮਾਂ ਨੂੰ ਮੱਥਾ ਟੇਕਣ ਤੋਂ ਪਹਿਲਾਂ ਹੀ 5 ਮਿੰਟ ਆਉਣਗੇ। ਪਰ ਜਿੱਥੇ ਗੱਲੀ ਲੱਗਦੇ ਨਾ ਉੱਥੇ ਹੀ ਬਹਿ ਜਾਂਦੇ, ਕੀ ਕਰੇ ਦੱਸ ਬੰਦਿਆਂ ਦਾ। ਜੇ ਨਾ ਫੋਨ ਕਰੀਏ ਮਗਰ ਤਾਂ ਉਹ ਘਰੇ ਨਹੀਂ ਪਹੁੰਚਦੇ, ਤੇ ਜੇ ਫੋਨ ਕਰੋ ਤੇ ਫਿਰ ਕਹਿਣਗੇ ਸਾਨੂੰ ਕੋਈ ਕੰਮ ਹੀ ਨਹੀਂ, ਜੇ ਅਸੀਂ ਘਰੋਂ ਤੋਰੀ ਜਾ ਰਹੇ ਤਾਂ ਤੁਸੀਂ ਫੋਨ ਤੇ ਫੋਨ ਕਰਨ ਲੱਗ ਜਾਂਦੀਆਂ। ਕੀ ਕਰਾਂ ਦੱਸ, ਮੈਨੂੰ ਸਮਝ ਨਹੀਂ ਆਉਂਦੀ। ਲਓ ਜੀ, ਥੋੜਾ ਜਿਹਾ ਪੂੜਾ ਸੜ ਗਿਆ, ਬਾਕੀ ਆਹ ਪੂੜਾ ਬਹੁਤ ਸੋਹਣਾ ਪੱਕਿਆ ਹੋਇਆ ਤੇ ਸਰੋਂ ਦੇ ਤੇਲ 'ਚ। ਤੇ ਇਹ ਵਾਲਾ ਤਾਂ ਹਜੇ ਤਾਂ ਪਹਿਲਾਂ ਜਿਹੜਾ ਮੱਥਾ ਟੇਕਣਾ 7 ਪੂੜਿਆਂ ਦਾ, 5 ਪੂੜਿਆਂ ਦਾ, ਉਹ ਮੈਂ ਬਣਾ ਰਹੀ ਹਾਂ ਦੇਸੀ ਘਿਓ 'ਚ, ਤੇ ਬਾਕੀ ਆਪਾਂ ਬਣਾਵਾਂਗੇ ਸਾਰੇ ਸਰੋਂ ਦੇ ਤੇਲ ਦੇ ਵਿੱਚ। ਤੇ ਕਿਉਂਕਿ ਸਰੋਂ ਦੇ ਤੇਲ 'ਚ ਵਧੀਆ ਲੱਗਦਾ, ਨਾ ਤਾਂ ਤੇਜ਼ਾਬ ਬਣਦਾ ਏ, ਤੇ ਦੇਸੀ ਘਿਓ ਦੇ ਵਿੱਚ ਕੋਈ ਫਾਇਦਾ ਨਹੀਂ ਹੈਗਾ, ਕਿਉਂਕਿ ਪ੍ਰਧਾਨ ਸਾਹਿਬ ਦਾ BP already ਵੱਧ ਆ ਤੇ ਪ੍ਰਧਾਨ ਸਾਹਿਬ ਨੇ ਖਾਣ ਤੋਂ ਹਟਣਾ ਨਹੀਂ। ਪਰ ਫਿਰ ਵੀ ਪ੍ਰਧਾਨ ਸਾਹਿਬ ਜ਼ਿਆਦਾ ਨਹੀਂ ਖਾਂਦੇ ਵਿਚਾਰੇ, ਪ੍ਰਧਾਨ ਸਾਹਿਬ ਥੋੜ੍ਹਾ ਹੀ ਖਾਂਦੇ ਨੇ। ਮੈਂ ਪੂੜਾ ਫੈਲਾ ਲਾਂ ਇੱਕ ਵਾਰੀ। ਤਵਾ ਵਿਚਾਰਾ ਵੀ ਸਾਡਾ ਨਾ ਘਸ ਘਸ ਕੇ ਨਾਨ ਸਟਿਕ ਪੈਨ ਹੀ ਬਣ ਗਿਆ ਸਾਡਾ ਤਾਂ ਹੁਣ ਇਹ। ਹੌਲੀ ਹੌਲੀ ਪੱਕ ਜਾਣਾ ਬਸ, ਇਹਦੇ ਵਿੱਚ ਆਪਾਂ ਨੇ ਚੱਕ ਲੈਣਾ, ਇਹ ਪੱਕਿਆ ਨਹੀਂ ਹੈਗਾ।
ਇਸ ਵਾਰ ਅਸੀਂ ਸਾਰੇ ਸਾਉਣ ਦੇ ਵਿੱਚ ਮੈਨੂੰ ਲੱਗਦਾ ਇੱਕੋ ਇੱਕ ਵਾਰ ਹੀ ਪੂੜੇ ਬਣਾਏ ਸੀ। ਹੁਣੇ ਹੁਣੇ ਤਾਜ਼ਾ ਜਾਣਕਾਰੀ ਮੈਨੂੰ ਮਿਲੀ, ਪ੍ਰਧਾਨ ਸਾਹਿਬ ਦਾ ਫੋਨ ਆਇਆ, ਕਹਿੰਦੇ ਮੈਂ ਨਾ ਸਕੂਟੀ ਸਰਵਿਸ ਕਰਾ ਰਿਹਾ। ਦੇਖੋ ਕੀ ਬੰਦਾ ਨਾ, ਬੰਦੇ ਕੀ ਕਹੀਏ, ਬਸ ਸਮਝ ਨਹੀਂ ਆਉਂਦੀ ਹੈਗੀ। ਤੇ ਮੈਂ ਕਿਹਾ ਵੀ ਤੁਹਾਨੂੰ ਇਹ ਨਹੀਂ ਪਤਾ ਵੀ ਘਰੇ ਮੈਂ ਖੀਰ ਧਰੀ ਹੈ ਤੇ ਉਹ ਮੈਨੂੰ ਫੋਨ ਕਰ ਵੀ ਸਮਾਨ ਲੈ ਕੇ ਆਇਓ ਹਨਾ। ਬਸ ਬਸ ਮੈਂ ਆ ਗਿਆ, ਤੂੰ ਫੋਨ ਕੱਟ, ਤੂੰ ਤੇ ਉਹ ਫੋਨ ਕਰੀ ਜਾਂਦੀ ਮੈਨੂੰ ਬਿਨਾਂ ਮਤਲਬ ਤੋਂ। ਹੁਣ ਦੇਖਦੇ ਪ੍ਰਧਾਨ ਸਾਹਿਬ ਨੇ, ਤੁਹਾਡੇ ਨਾਲ ਗੱਲਬਾਤ ਕਰਾਉਂਦੇ ਹਾਂ। ਪ੍ਰਧਾਨ ਸਾਹਿਬ ਦੇ ਵਿਚਾਰ ਸੁਣਿਓ ਤੁਸੀਂ, ਪ੍ਰਧਾਨ ਸਾਹਿਬ ਦੇ ਦੇਖਿਓ ਫਿਰ ਪ੍ਰਧਾਨ ਸਾਹਿਬ ਦੀਆਂ ਗੱਲਾਂ, ਕਿਹਦੀ ਲੱਤ ਫੜ ਲੈਣੀ, ਕਿਤੋਂ ਬਾਂਹ ਫੜ ਲੈਣੀ ਹੈ, ਕੋਈ ਉਹਨਾਂ ਕੋਲ ਐਕਸਕਿਊਜ਼ ਕੋਈ ਹੋਣਾ ਨਹੀਂ ਹੈਗਾ ਹਨਾ। ਤੇ ਮੇਰੀ ਅੰਗਰੇਜ਼ੀ ਥੋੜ੍ਹੀ ਇਦਾਂ ਦੀ, ਮੇਰੀ ਜੀਭ ਅਟਕ ਜਾਂਦੀ ਹੈ ਨਾ, ਪਤਾ ਨਹੀਂ ਕੀ ਚੱਕਰ ਹੈ, ਵਲ ਪੈ ਜਾਂਦਾ ਮੇਰੀ ਜ਼ੁਬਾਨ ਨੂੰ। ਪੂੜੇ ਬੜੇ ਸੋਹਣੇ ਬਣਦੇ ਆ। ਤੇ ਸੱਚੇ ਪਾਤਸ਼ਾਹ ਸਾਲ ਬਾਅਦ ਸਾਡੇ ਮੱਥਾ ਟੇਕਦਾ ਇੱਥੇ ਦੂਜ ਤੇ, ਵੈਸੇ ਤਾਂ ਦੂਜ ਤੇ ਜੋਤ ਲੱਗਦੀ ਹੈ ਤੇ ਪਰ ਜਿਹੜਾ ਆਹ ਵਾਲਾ ਮੱਥਾ ਹੁੰਦਾ ਇਹ ਸਾਲ ਬਾਅਦ ਹੀ ਟਿਕਦਾ ਤੇ ਬੜੀ ਸ਼ਰਧਾ ਭਾਵਨਾ ਨਾਲ ਆਪਾਂ ਟੇਕਦੇ ਆ। ਤੇ ਸੋਨੂ ਹੋਰੀ ਇਸ ਵਾਰ ਆਏ ਨਹੀਂ ਹੈਗੇ, ਕਿਉਂਕਿ ਭਾਜੀ ਹੋਰੀ ਕਹਿੰਦੇ ਸਕੂਟੀ ਤੇ ਆਉਣਾ ਜਾਣਾ ਔਖਾ, ਤੇ ਅਸੀਂ ਕਿਹਾ ਅਸੀਂ ਗੱਡੀ ਤੇ ਆਏ ਨੇ। ਹੁਣ ਦੇਖਦੇ ਆ ਸ਼ਾਮਾਂ ਤੱਕ ਕੀ ਕਰਦੇ ਆ, ਆਉਂਦੇ ਆ ਜਾਂ ਨਹੀਂ ਆਉਂਦੇ ਹੈਗੇ। ਕਹਿੰਦੇ ਵੀ ਸ਼ਾਮ ਨੂੰ ਦੇਖਾਂਗੇ। ਲਓ ਜੀ, ਆ ਗਏ ਸਾਡੇ ਪ੍ਰਧਾਨ ਸਾਹਿਬ, ਮੰਮੀ ਗਏ ਗੇਟ ਖੋਲਣ। ਤੇ ਦੇਖਿਓ ਹੁਣ ਤੁਸੀਂ ਬਸ ਗੱਲਾਂ ਸੁਣਿਓ ਹੁਣ ਤੁਸੀਂ ਬਸ ਜਿਹੜੀ ਮੇਨ ਗੱਲ ਹੈ ਨਾ। ਹਾਂ, ਹੱਸ ਰਹੇ ਹੁਣ ਮਿੱਠਾ ਮਿੱਠਾ। ਤੁਹਾਡਾ ਮੈਂ ਲਾ ਲਿਆ ਹਿਸਾਬ ਤੁਹਾਡਾ ਮੈਂ। ਓਏ ਓਏ, ਮੈਂ ਮਸਾਂ ਸਾਫ਼ ਕੀਤਾ ਅੰਦਰ। ਆ ਜਾਓ ਛੇਤੀ, ਆ ਜਾਓ ਛੇਤੀ, ਆ, ਤੁਹਾਡੀ ਕਲਾਸ ਲੱਗਣੀ।
ਹਾਂਜੀ, ਕੀ ਕਲਾਸ ਲਾਉਣੀ ਮੇਰੀ ਤੁਸੀਂ?
ਕੀ ਕਲਾਸ? ਖੀਰ ਵੀ ਬਣ ਗਈ, ਪੂੜੇ ਵੀ ਬਣ ਗਏ, ਤੇ ਤੁਸੀਂ ਕਿਹੜੇ ਵਿਆਹ 'ਚ ਫਿਰਦੇ ਮੈਨੂੰ ਦੱਸੋ ਪਹਿਲਾਂ।
ਵਿਆਹ 'ਚ ਫਿਰਦਾ ਮੈਂ?
ਹਾਂ, ਵਿਆਹ 'ਚ ਫਿਰਦੇ, ਹੋਰ ਕੀ ਹੈ?
ਹਾਂ।
ਤੁਹਾਨੂੰ ਇਹ ਨਹੀਂ ਪਤਾ ਲੱਗਣ ਦਿਆ ਕਿ ਮੇਰੀ ਇੱਕ ਜਨਾਨੀ ਨੇ ਮੈਨੂੰ ਕੁਝ ਕਹਿ ਕੇ ਭੇਜਿਆ ਤੇ ਮੈਂ ਟਾਈਮ ਨਾਲ ਘਰੇ ਜਾਵਾਂ। ਅੱਜ ਪਰਨੇ ਦੀ ਹਾਲਤ ਪਤਾ ਨੀ ਕੀ ਕਰ ਕੇ ਕਿੱਧਰ ਨੂੰ ਵਾਲ ਨਿਕਲੇ ਪਏ ਬਾਹਰ ਵਿੱਚੋਂ।
ਐਂ ਨਿਕਲਦੇ ਨੇ।
ਐ ਤੜਫੇ ਜਗ੍ਹਾ ਤੋਂ ਪਏ। ਹਾਏ ਹਾਏ, ਮੂੰਹ ਦੇਖੋ। ਚਲੋ ਹੁਣ ਕੱਟੋ ਚੰਗਾ ਖੋਪਾ।
ਖੋਪਾ ਕੱਢਦਾ ਤੇ ਇਹਨੂੰ ਕਰਨਾ ਹੈ।
ਕੀ ਕਰਨਾ?
ਇਹਨੂੰ ਧੋਣਾ, ਇਹਨੂੰ ਕਿ ਪਾ ਦੇਣਾ ਹੈ?
ਮਗਜ਼ ਨਹੀਂ ਧੋ, ਉਹ ਰੱਖੋ, ਮੈਂ ਧੋਨੀ ਇਹਨਾਂ ਨੂੰ। ਮੈਨੂੰ ਕੀ ਪਤਾ ਉੱਥੇ ਕਿਵੇਂ ਪਏ ਹੁੰਦੇ, ਢੱਕੇ ਹੁੰਦੇ ਨੇ ਕਿ ਨਹੀਂ ਢੱਕੇ ਹੁੰਦੇ। ਤੇ ਮੈਨੂੰ ਖੋਪਾ ਕਰ।
ਕੌਲੀ 'ਚ ਪਾ ਦਾਂ ਇਹਨੂੰ?
ਹਾਂ, ਥੋੜੇ ਜਿਹੇ ਪਾਇਓ ਜਿੰਨੇ ਕੁ ਪਾਉਣੇ ਨੇ ਖੀਰ 'ਚ, ਸਾਰੇ ਨਾ ਪਾਇਓ।
ਥੋੜੀ ਲਿਆਂਦੇ ਨੇ ਮੈਂ ਤਾਂ।
ਇੰਨੇ ਨਹੀਂ ਪਾਉਣੇ ਹੈਗੇ, ਫਿਰ ਉਹੀ ਮੂੰਹ 'ਚ ਦੰਦਾਂ ਥੱਲੇ ਆਈ ਜਾਂਦੇ ਨੇ, ਖੀਰ ਖਾਣ ਦਾ ਸਵਾਦ ਵੀ ਨਹੀਂ ਆਉਂਦਾ ਹੈਗਾ।
ਵਧੀਆ, ਤੇਰਾ ਮਗਜ ਵਧੀਆ ਕੰਮ ਕਰਦਾ।
ਮੇਰਾ ਮਗਜ਼ ਤਾਂ ਬਥੇਰਾ, ਅੱਧਾ ਤੁਸੀਂ ਖਾ ਲਿਆ। ਹੋਰ ਜਿਹੜਾ ਤੁਸੀਂ ਰੋਜ਼ ਮਗਜ਼ ਖਾਂਦੇ ਹੋ, ਉਹ ਕਿੱਦਾਂ ਸੈੱਟ ਆਊਗਾ?
ਤਾਂ ਹੀ ਕਹਿ ਰਿਹਾ ਵੀ ਸੈੱਟ ਆ ਜਾਊ ਕੰਮ।
ਉਹ ਮਗਜ਼ ਖਾ ਕੇ ਥੋੜਾ ਸੈੱਟ ਆਉਣਾ।
ਮਗਜ ਖਾ ਕੇ ਸੈੱਟ ਆਉਂਦਾ ਹੈ।
ਹੂੰ ਹੂੰ ਥੋੜੇ ਥੋੜੇ ਹਿਸਾਬ ਨਾਲ। ਲਓ ਜੀ, ਫਿਰ ਅਸੀਂ ਡਿਊਟੀ ਲਾਤੀ ਪ੍ਰਧਾਨ ਸਾਹਿਬ ਦੀ ਵੀ ਤੁਸੀਂ ਇਹ ਕੱਟੋ ਤੇ ਤੁਸੀਂ ਇਹ ਪਾਓ ਇਹਦੇ 'ਚ ਸਾਰੇ ਡਰਾਈ ਫਰੂਟ।
ਤੇ ਪੂੜੇ?
ਪੂੜੇ ਤਾਂ ਫਿਰ ਮੈਂ ਹੀ ਬਣਾਉਣਾ, ਪੂੜੇ ਡਿਊਟੀ ਤਾਂ ਮੇਰੀ ਹੈ।
ਪੂੜੇ ਡਿਊਟੀ ਕਿਹਦੀ ਹੈ?
ਅੱਜ ਕੱਲ੍ਹ ਪਤਾ ਨਹੀਂ ਕੀ ਬੱਚੇ ਇਦਾਂ ਦੇ ਹੋ ਗਏ ਕਿ ਡਰਾਈ ਫਰੂਟ ਵਗੈਰਾ ਖਾਂਦੇ ਨਹੀਂ ਹੈਗੇ ਖੀਰ ਚ, ਕਹਿਣਗੇ ਮੰਮਾ ਕਿਉਂ ਪਾਏ ਨੇ ਵਿੱਚ, ਇਹ ਦੰਦਾਂ ਥੱਲੇ ਆਈ ਜਾਂਦੇ ਨੇ, ਐ ਹੁੰਦਾ ਏ, ਵਾਹ ਹੁੰਦਾ ਏ।
ਬੱਚੇ ਆਪਣੇ ਹੋ ਗਏ ਬਾਹਰਲੇ ਖਾਣਿਆਂ ਤੇ ਉਹ ਡਿਪੈਂਡ।
ਫੈਂਸੀ ਨੇ ਵਾ ਖਾਣਿਆਂ ਤੇ ਗਿੱਜ ਗਏ ਵਾਕਈ।
ਉਹਨੂੰ ਬਾਹਰਲੇ ਖਾਣੇ ਚੰਗੇ ਲੱਗਦੇ ਨੇ, ਘਰ ਦੇ ਖਾਣੇ ਚੰਗੇ ਨਹੀਂ ਲੱਗਦੇ ਨਾ ਬੱਚੇ ਨੂੰ।
ਵੇਖੋ, ਪੂੜੇ ਆਪਣੇ ਬੜੇ ਸੋਹਣੇ ਬਣ ਰਹੇ ਨੇ, ਘੈਂਟ ਘੈਂਟ ਬਣ ਰਹੇ ਨੇ ਐਨ ਪੂਰੇ, ਨਹੀਂ?
ਇਹ ਜੀ ਅਮਨ, ਇਹ ਜੀ ਪੂੜੇ ਬਣ ਰਹੇ ਨੇ।
ਤੁਹਾਡਾ ਕਹਿਣ ਦਾ ਮਤਲਬ ਕੀ ਹੁਣ?
ਮੈਂ ਕਿਹਾ ਅਮਨ ਵਰਗੇ ਬਣ ਰਹੇ ਨੇ ਪੂੜੇ।
ਅੱਛਾ, ਪਹਿਲੀ ਵਾਰ ਸ਼ੁਕਰ ਮੈਂ ਤਾਰੀਫ ਕੀਤੀ ਕਿਤੇ। ਲੋ, ਮੈਂ ਸਮਾਨ ਵੀ ਪਾਉਣਾ ਟੋਕਰੀ 'ਚ, ਜਿਹੜਾ ਮੱਥਾ ਟੇਕਣ ਜਾਣਾ ਆਪਾਂ ਨੇ, ਠੀਕ ਹੈ। ਪਰ ਜਿਹੜਾ ਚੁੱਲ੍ਹ ਤੇ ਬਣਾਉਣ ਦਾ ਸਵਾਦ ਆਉਂਦਾ ਨਾ, ਉਹ ਗੈਸ ਗੂਸ ਤੇ ਨਹੀਂ ਆਉਂਦਾ ਹੈਗਾ। ਸਾਡੇ ਚੁੱਲ੍ਹਾ ਬਣਾਉਣ ਨੂੰ ਥਾਂ ਹੈ ਨਹੀਂ, ਤੇ ਮੈਂ ਸੋਚਿਆ ਸੀ ਵੀ ਲੋਹੇ ਦਾ ਜਿਹੜਾ ਚੁੱਲ੍ਹਾ ਹੁੰਦਾ ਉਹ ਲੈ ਕੇ ਆਵਾਂਗੇ। ਗੇਟ ਖੁੱਲ੍ਹਾ, ਗਗਨ ਆ ਗਈ ਹੈ।
ਮੈਨੂੰ ਇਹ ਲੱਗਦਾ ਡਰਾਈ ਫਰੂਟ ਘੱਟ ਹੈ।
ਬਸ ਠੀਕ ਹੈ, ਠੀਕ ਹੈ ਯਾਰ, ਬਹੁਤ ਨੇ, ਫਿਰ ਬੱਚਿਆਂ ਨੇ ਵੀ ਨਹੀਂ ਖਾਣੇ, ਕੋਈ ਫਾਇਦਾ ਨਹੀਂ। ਆਈ ਗਗਨ ਦੀ ਵੈਨ ਮੈਨੂੰ ਲੱਗਦਾ। ਹੋਰ ਮੈਂ ਤੁਹਾਨੂੰ ਕਿਹਾ ਵੀ ਵੈਨ ਆ ਗਈ ਹੈ।
ਤੇ ਲਓ ਜੀ, ਆਪਾਂ ਰੈਡੀ ਆ ਦੂਜ ਤੇ ਜਾਣ ਵਾਸਤੇ ਤੇ ਇੱਧਰ ਫਤਿਹ ਤੇ ਪਰਨੀਤ ਕਰ ਰਹੇ ਲੜਾਈ।
ਪਕੜ ਨਹੀਂ ਰਿਹਾ, ਹੱਥ ਮਾਰੇ।
ਕਿਉਂ ਮਾਰ ਰਿਹਾ ਹੱਥ ਅੱਖ 'ਚ? ਹੈਂ, ਇਹ ਕੀ ਫਟ ਕੇ ਪਹਿਲਾਂ ਦਿਖਾ, ਦਿਖਾ ਪਹਿਲਾਂ। ਹੈਂ, ਤੂੰ ਪਹਿਲਾਂ ਮੈਨੂੰ ਇਹ ਦੱਸ, ਇਹ ਕੀ ਹੁੰਦਾ? ਵੱਡੇ ਵੀਰ ਨੂੰ ਮਾਰਦੇ ਹੁੰਦੇ ਨੇ?
ਹਾਂ।
ਹੈਂ?
ਉਹ ਇੱਦਾਂ ਕਰਦੇ ਨੇ ਜਦੋਂ ਮਾਰਦੇ ਹੋ।
ਕਿਉਂ?
ਉਹ ਵੀਰੇ, ਪਾਪਾ ਇੱਦਾਂ ਕਰਦੇ ਨੇ ਜਦੋਂ ਮਾਰਦੇ ਹੋ।
ਨਹੀਂ, ਕਿਉਂ ਮਾਰ ਰਹੇ ਤੁਸੀਂ ਵੀਰੇ ਨੂੰ? ਦੱਸ, ਮੈਂ ਰੀਜ਼ਨ ਦੱਸੋ।
ਜਿਵੇਂ
ਹਟ, ਮੈਂ ਤੁਹਾਨੂੰ ਕੀ ਕਹਿ ਰਿਹਾ?
ਮੈਨੂੰ ਰੀਜ਼ਨ ਦੱਸਾਂ ਕੀ ਹੈ?
ਹਾਂ।
ਇਹਨੇ ਮੇਰੀ ਲੱਤ ਮਾਰੀ ਹੈ।
ਕਿਹਨੇ?
ਇਹਨੇ।
ਇਹਨੇ ਕੌਣ ਹੁੰਦਾ?
ਵੀਰੇ ਨੇ।
ਪਤਾ ਕਿਉਂ ਮਾਰੀ ਹੈ? ਇਹ ਆ ਮਾਰਿਆ ਸੀ ਤਾਂ ਮਾਰੀ ਲੱਤ।
ਕੀ ਮਾਰਿਆ?
ਆ ਮਾਰਿਆ ਸੀ।
ਕਿਉਂ ਮਾਰਿਆ ਫਤਿਹ ਤੂੰ ਇਹ?
ਮਾਰੇ।
ਮਾਰੇ ਨਹੀਂ, ਝੂਠ ਬੋਲਦਾ ਹੈਂ? ਝੂਠ ਬੋਲਦਾ, ਕਰਾਂ ਪਿਟਾਈ? ਹੈਂ? ਅੱਖ 'ਚ ਵੱਜਣੀ ਨਹੀਂ ਫਤਿਹ, ਮੈਂ ਤੈਨੂੰ ਕਹਿ ਰਿਹਾ ਬਾਰ-ਬਾਰ। ਛੱਡ ਦੇ ਇਹਨੂੰ, ਛੱਡ ਦੇ ਹੁਣ, ਪਹਿਲਾਂ ਉਹਨੂੰ ਛੱਡ। ਫੇਰ ਫੜ ਲਿਆ।
ਫੜ ਦੂੰਗਾ, ਦਿਖਾਵਾਂ?
ਅਮਨ, ਇਹਨੂੰ ਸਮਝਾ ਲੈ, ਨਹੀਂ ਤਾਂ ਛਿੱਤਰ ਪੈਣਗੇ ਬਹੁਤ ਜ਼ਿਆਦਾ।
ਹਟ, ਛੱਡੋ ਤੁਸੀਂ।
ਲੈ ਫੜ।
ਫਤਿਹ, ਇਧਰ ਆਓ।
ਬੰਦਿਆ।
ਹਾਂ ਹਾਂ।
ਹਾਏ ਹਾਏ, ਆ ਉਹ ਪ੍ਰੈਸ ਕਰੋ ਭਾਈ ਇਹਨੇ ਨਾਲ ਜਰਾ ਮਾੜਾ ਜਿਹਾ ਚਟਣਾ ਤੇ ਪ੍ਰੈਸ।
ਫਤਿਹ, ਜਿੱਦਣ ਮੈਂ ਤੈਨੂੰ ਕੁੱਟੇ ਨਾ, ਤੈਨੂੰ ਮੈਂ ਕਮਰਾ ਬੰਦ ਕਰਕੇ ਨਾ ਅੰਦਰ, ਤੈਨੂੰ ਆਵਾਜ਼ ਵੀ ਨਹੀਂ ਆਉਣੀ ਕਿਸੇ ਨੂੰ।
ਧਰ ਧਰ ਧਰ, ਟਕਾ ਕੇ ਧਰ ਵੇ।
ਹਾਂ, ਬਸ ਬਸ, ਇੱਕ ਹੋਰ, ਇੱਕ ਹੋਰ।
ਧਰ ਧਰ, ਟਕਾ ਕੇ ਧਰ, ਟਕਾ ਕੇ।
ਬਸ ਯਾਰ ਮੈਂ
ਆਹ ਰੁਮਾਲ ਇਹਦਾ ਕੁੜੀਆਂ ਵਾਲਾ ਆਇਆ ਬੰਨੀ ਦਾ, ਇਹਦਾ ਰੁਮਾਲ ਇਹ।
ਆਹੋ।
ਤੇ
ਹਾਏ।
ਉਹ
ਇੱਥੇ ਗਗਨ ਬਣਾ ਰਹੀ ਹੈ ਚਾਹ ਤੇ ਬੱਚਿਆਂ ਵਾਸਤੇ ਦੁੱਧ, ਤੇ ਇੱਧਰ ਆਪਣੇ ਜਿਹੜੇ ਪੂੜੇ ਨੇ ਉਹ ਹੋ ਗਏ ਰੈਡੀ ਤੇ ਨਾਲ ਖੀਰ।
ਸਾਰਾ ਕੁਝ ਰੈਡੀ।
ਤੇ ਆਪਾਂ ਹੁਣ ਇਹਨੂੰ ਸੈਟਿੰਗ ਤਾਂ ਕਰੋ, ਕਿਸੇ 'ਚ ਪਾਓ ਕਿਸੇ ਚੀਜ਼ 'ਚ।
ਹਾਂ, ਕੱਚ ਪਾਉਣਾ, ਉਹਨਾਂ ਨੂੰ ਕਹਿਣਾ ਸੀ ਉਹ ਲਿਆਉਣੀ ਸੀ ਨਾ ਕੱਚ। ਡੱਲ ਚ ਤਾਂ ਕਾਹਨੂੰ, ਛੋਟੇ ਜਿਹੇ ਚ ਠੀਕ ਨੇ।
ਪਾਓ, ਫਿਰ ਆਪਾਂ ਚੱਲੀਏ ਤਿਆਰੀ। ਮੈਂ ਗੱਡੀ ਸਟਾਰਟ ਕਰਾਂ?
ਨਹੀਂ ਨਹੀਂ, ਚਾਹ ਪੀ ਕੇ ਚੱਲਦੇ ਆ ਹੁਣ।
ਓਕੇ।
ਝਾੜੂ ਲਿਆ, ਝਾੜੂ ਤੇ ਝਾੜੂ ਲਿਆ ਫਤਿਹ।
ਕੀ ਕਰ ਰਿਹਾ?
ਹਾਂ, ਮਿਲ ਗਿਆ।
ਹਾਏ ਫਤਿਹ, ਝਾੜੂ ਲਿਆ। ਇਹਨੂੰ ਕੰਮ ਲਾਈ ਦਿਆ ਕਰੋ, ਆਰੇ ਲਾ ਦਿਆ ਕਰੋ ਇਹਨੂੰ। ਜਦੋਂ ਇਹੋ ਜਿਹੇ ਕੰਮ ਕਰਨਾ ਤਾਂ ਇਹਨੂੰ ਕਹਿ ਦਿਆ ਕਰੋ ਫਲਾਣੀ ਚੀਜ਼ ਫੜਾਈ, ਮੈਨੂੰ ਤਾਂ ਲੱਭ ਨਹੀਂ ਰਹੀ ਹੈਗੀ।
ਇਹ ਕੰਮ ਵੀ ਨਹੀਂ ਕਰਦਾ।
ਕਾਹਨੂੰ ਕਾਹਨੂੰ। ਫਤਿਹ, ਓ ਪੁੱਤਰੀ ਖੰਡ।
ਲੈ ਕੇ ਨਹੀਂ ਆਉਣਾ, ਦੇਖੀ ਨੇ ਲੈ ਕੇ ਆਉਣਾ।
ਝਾੜੂ ਨੀ ਲੱਭ ਰਿਹਾ ਮੈਨੂੰ ਮੇਰਾ ਪੁੱਤ, ਝਾੜੂ ਨੀ ਲੱਭਦਾ ਮੇਰਾ ਪੁੱਤਰੀ, ਝਾੜੂ ਨੀ ਲੱਭਦਾ, ਝਾੜੂ
ਆ ਗਿਆ, ਲੈ ਲੈ ਝਾੜੂ, ਲੈ ਲੈ ਝਾੜੂ।
ਆ ਦੁੱਧੂ ਕਸ਼ ਪੀ ਲਓ, ਦੁੱਧੂ ਕਸ਼ ਪੀ ਲਓ।
ਝਾੜੂ ਨੀ ਲੱਭਦਾ, ਝਾੜੂ ਨੀ ਲੱਭਦਾ।
ਨਹੀਂ।
ਲੈ ਮੈਂ ਸੋਹਣਾ, ਲੈ ਮੈਂ ਜਾਨ ਹੈ, ਜਾਨ ਨਿੱਕੀ ਜਿਹੀ ਜਾਨ ਜਾਨ।
ਨਹੀਂ।
ਲੈ।
ਤੈਨੂੰ ਕਿਉਂ ਮਾਰਨਾ?
ਓਏ।
ਬਸ ਫਤਿਹ, ਬਸ ਫਤਿਹ, ਆ ਪਾਣੀ ਫੜ, ਪਾਣੀ ਆ ਬੁੱਧ ਫੜ।
ਗਗਨ, ਆ ਜਿਹੜਾ ਤੈਨੂੰ ਗਿਫਟ ਮਿਲਿਆ ਨਾ, ਸਾਂਭ ਦੇ, ਨਹੀਂ ਤਾਂ ਨਾ ਤੋੜ ਦੇਣਾ।
ਆਏ ਤੋੜ ਲੱਗਾ ਵੀ ਪਿਆ ਥੋੜਾ ਕਰਿਓ।
ਇੱਥੋਂ ਨਾ ਫੜ, ਟੁੱਟ ਜੂਗਾ ਇਹ।
ਫੜੋ ਅਲਮਾਰੀ ਉੱਪਰ। ਇਹ ਮਿਨਿਸਟਰ ਹੈ, ਇਹਦੇ ਪਿੱਛੇ ਕੈਮਰਾ ਦਿੰਦੇ ਆ।
ਪਨੀਤ, ਕੇਲੇ ਖਾਣਾ?
ਲੱਭੀ ਹੈਗੀ ਮੇਰੇ ਚੁੰਨੀ, ਕੁਛ ਨਾ ਕੁਛ ਗੁੰਮ ਹੀ ਰਹਿੰਦਾ ਅੰਤਰਾ।
ਮੈਂ ਤੈਨੂੰ ਦੱਸਿਆ ਨਾ, ਇੱਥੇ ਬੰਦਾ ਗੁੰਮ ਹੋਏ ਬੰਦਾ ਨਹੀਂ ਮਿਲਦਾ, ਤੂੰ ਚੁੰਨੀ ਦੀ ਗੱਲ ਕਰਦੀ ਹੈ।
ਨਹੀਂ, ਬੰਦਾ ਤਾਂ ਲੱਭ ਲੈਂਦਾ, ਕੱਪੜੇ ਨਹੀਂ ਲੱਭਦੇ ਹੈਗੇ।
ਹਾਂ,
ਔਰ ਮੈਂ ਡੱਲ ਕੱਢ ਕੇ ਲਿਆਵਾਂ।
ਅੱਜ ਮੰਮੀ ਨੇ ਮੈਚਿੰਗ ਕਰ ਰੱਖੀ ਉਹਦੇ ਕੱਪੜਿਆਂ ਦੀ।
ਉਧਰ ਨੂੰ ਸੁੱਖ ਨੇ ਗ੍ਰੇ ਗ੍ਰੇ ਸੂਟ ਪਾ ਰੱਖੇ। ਪੱਖੇ ਚੱਲਦੇ ਪਏ ਸਾਰੇ।
ਸਾਰੇ ਚੱਲਦੇ ਪਏ ਪੱਖੇ। ਚਲੋ ਤੁਸੀਂ ਫੋਨ ਤੋਂ ਨਿਕਲੇ ਹੁਣ ਬਾਹਰੇ ਤੇ ਚੱਕੋ ਭਾਂਡੇ ਜਿਹੜੇ ਪਏ ਨੇ।
ਚਲੋ ਚਲੋ।
ਤੇ ਫਤਿਹ, ਤੂੰ ਮੇਰਾ ਫੋਨ ਫੜਾ ਇੱਥੇ।
ਆ ਪੈਰ ਦੇ ਦੇ ਲੱਗਦੇ ਨਾ ਦੇਖਦੇ ਥੋੜਾ ਮੈਂ ਚੱਲਦੇ ਨਹੀਂ।
ਨਹੀਂ, ਫੋਨ ਨਹੀਂ ਫੜਨਾ। ਤੂੰ ਮੈਨੂੰ ਕਿਸੇ ਦਿੰਦਾ ਨਹੀਂਗਾ।
ਮੈਂ ਅੱਜ ਦੂੰਗਾ, ਅੱਜ ਦੂੰਗਾ,
ਹੈਂ? ਅੱਜ ਦੂੰਗਾ, ਰੋਜ਼ ਹੀ ਕਹਿਣਾ ਨਾ ਮੇਰੇ ਨਾਲ ਸੌਣਾ।
ਅੱਜ ਦੂੰਗਾ, ਅੱਜ ਤਾਂ ਪੱਕੀ ਗੱਲ ਹੈ। ਮੈਂ ਅੱਜ ਮੈਂ ਦੂੰਗਾ, ਪੱਕੀ ਗੱਲ ਹੈ।
ਮੇਰੇ ਨਾਲ ਸੌਣਾ ਵੀ ਨਹੀਂ ਹੈਗਾ। ਨਹੀਂ, ਮੇਰੇ ਨਾਲ ਸੌਣਾ ਪਊਗਾ ਅੱਜ।
ਠੀਕ ਹੈ, ਸੋ ਜਾਊਂਗਾ, ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ।
ਕੋਈ ਚੱਕਰ ਨਹੀਂ, ਤੂੰ ਮੁੱਕਰ ਜਾਣਾ ਮਿੰਟ 'ਚ ਹੀ।
ਨਹੀਂ ਮੁੱਕਰਦਾ।
ਉਹ ਕੀ ਕਹਿੰਦੀ ਅਮਨ? ਅਖਬਾਰ ਨਹੀਂ, ਦੂਜਾ ਹੀ ਹੈ ਉਹ। ਓਏ ਟੋਕਰੀਆਂ ਦੇਣ ਵਾਲਾ ਉਹ ਕਿੱਥੇ ਹੈ?
ਹਾਂਜੀ।
ਕੱਪੜਾ ਆਪਣਾ ਉਹ ਇਹਦੇ ਚ ਪਿਆ, ਲਿਆ ਟੋਕਰੀ ਜੀ।
ਤੇ ਅਮਨ ਨੇ ਚੰਗੇਰ ਕਰ ਲਈ ਤਿਆਰ।
ਉਹ ਕਿੱਥੇ ਰੱਖੀ ਆ?
ਜੰਗੇਰ ਨਹੀਂ ਹੈਗੀ ਭਰਾ, ਇਹ ਡੱਲ ਆ।
ਡੱਲ, ਹਾਂ, ਡੱਲ ਕਰ ਲਈ ਤਿਆਰ।
ਹਾਂ, ਇਹਦੇ ਚ ਪਾ ਲੈ।
ਡੱਲ ਤੇ ਉਹ ਜਿਹੜਾ ਕੱਪੜਾ ਲਿਆ ਕੇ ਡੱਲ ਦਾ
ਇਹਦੇ ਵਿੱਚ ਹੀ ਪਿਆ ਸੀ।
ਹੈ ਨਹੀਂ ਇਹਦੇ ਵਿੱਚ। ਲੈ, ਮੈਂ ਆਂਦੀ ਹੈ ਨਹੀਂ।
ਲੈ, ਮੈਂ ਵਿੱਚ ਲਿਆ ਕੇ ਰੱਖਿਆ ਨਾਲ।
ਲੱਭੋ ਲੱਭੋ।
ਲੜ ਪੈਨੇ ਆ, ਉਹ ਤੋਂ ਬਾਅਦ ਲੱਭ ਲਾਂਗੇ। ਕੱਪੜਾ ਯਾਰ ਕਿੱਧਰ ਗਿਆ ਯਾਰ? ਤੇ ਇੱਥੇ ਨਹੀਂ ਤੇ।
ਲੱਡੂ ਸਕੂਟਰੀ ਚੋਂ ਕੱਢਣ ਵਾਲੇ ਨੇ ਪਏ। ਕੱਢ ਲਏ ਸੀ ਮੈਂ? ਕੱਢੇ ਨਹੀਂ ਹੈਗੇ, ਮੈਂ ਕੱਢ ਕੇ ਲਿਆਉਣਾ।
ਲਿਆਓ ਕੱਢ ਕੇ।
ਤੇ ਗਰਮੀ ਇੰਨੀ ਕੁ ਜ਼ਿਆਦਾ ਹੋ ਰਹੀ ਹੈ, ਪੁੱਛੋ ਨਾ, ਬਾਹਰ ਨਿਕਲਣਾ ਤਾਂ ਜੀਅ ਨਹੀਂ ਕਰਦਾ।
ਉਹ ਇਹਦਾ ਨਾ ਮੇਰੇ ਨਾਲ ਉਹੀ ਉੱਤੇ ਪਾ ਲਈ ਜਾ ਤੇ ਰੌਲਾ ਲੱਗੇ।
ਤੇ ਲਓ ਜੀ ਲੱਡੂ, ਲੱਡੂ ਦਾ ਡੱਬਾ।
ਲੱਡੂਆਂ ਦਾ ਡੱਬਾ ਹੁੰਦਾ ਭਰਾ।
ਤੇ
ਲੱਡੂ ਦਾ ਡੱਬਾ ਨਹੀਂ ਹੈ, ਅੰਗਰੇਜ਼ ਨੇ।
ਹਾਂ, ਤੁਹਾਨੂੰ ਤਾਂ ਮੈਨੂੰ ਲੱਗਦਾ ਤੁਸੀਂ ਸੈਂਟਰ ਸਕੂਲੇ ਪੜ੍ਹਦੇ, ਲਿੰਗ ਬਦਲਣੇ ਤੁਹਾਨੂੰ ਸਿਖਾਏ ਨਹੀਂ ਕਿ ਵਚਨ ਬਦਲੋ, ਬਹੁ ਵਚਨ ਕੀ ਹੁੰਦਾ ਹੈ।
ਮੈਂ ਡੱਬਾ ਹੀ ਕਿਹਾ ਸੀ, ਡੱਬਾ,
ਡੱਬਾ ਹੀ ਕਹਿੰਦੇ, ਲੱਡੂ ਦਾ ਡੱਬਾ।
ਤੂੰ ਕੀ ਕਿਹਾ?
ਲੱਡੂਆਂ ਦਾ ਡੱਬਾ ਕਿਹਾ ਮੈਂ।
ਲਿੰਗ ਬਦਲੋ ਤਾਂ ਬਹੁ ਵਚਨ ਕੀ ਹੁੰਦਾ ਏ?
ਉਹ
ਇਹਨੂੰ ਵੇਖ ਲੈ, ਲਿੰਗ ਬਦਲੋ ਤਾਂ ਬਹੁ ਵਚਨ ਕੀ ਹੁੰਦਾ ਏ? ਬੜੀ ਲੰਬੀ
ਨਾ ਵੀ ਉਹ ਇੱਕ ਵਚਨ ਤੋਂ ਬਹੁ ਵਚਨ ਸਿਖਾਏ ਨਹੀਂ, ਕਿੱਦਾਂ ਕੀ ਹੁੰਦੇ ਨੇ ਉਹ।
ਖੀਰ ਕਾਹ ਚ ਪਾਣੀ ਏ?
ਖੀਰ ਇੱਕ ਡੱਬੀ 'ਚ ਪਾ ਢੱਕਣਾ 'ਚ।
ਇਹਦੇ ਚ ਨਾ ਪਾ ਲਈਏ ਅਮਨ, ਇਹ ਚ ਨਾ ਪਾ ਲਈਏ।
ਜ਼ਿਆਦੇ ਬਸ ਦੋ ਟੁਕੜੇ ਕਰੋ ਮਨ।
ਨਹੀਂ, ਉਹਨਾਂ ਦਾ ਇਹ ਕਹਿਣਗੇ ਡੱਬਾ ਲੈ ਕੇ ਦੇ ਕੇ ਤੇ ਗਏ।
ਫਿਰ ਕੀ ਹੋ ਗਿਆ? ਇਹ ਚੰਗੇ ਕੰਮ ਵਾਸਤੇ, ਸ਼ੁਭ ਕੰਮ ਵਾਸਤੇ ਲੈ ਕੇ ਚੱਲੇ ਆ।
ਨਹੀਂ ਤੇ ਛੋਟੀ ਢੱਕਣ ਡੱਬੀ 'ਚ ਪਾਣਾ, ਆਪਣੇ ਟਿਫਨ ਵਾਲੀ ਡੱਬੀਆਂ ਜਿਹੜੀਆਂ।
ਚਲੋ ਜੀ, ਗੁੜ ਵੰਡਾਂਗੇ ਆਪਾਂ।
ਇਹ ਹੁੰਦੀ ਭੇਲੀ, ਵੱਟਦੇ ਹੁੰਦੇ ਆਪਾਂ।
ਹਾਂ,
3.5 ਕਿਲੋ ਦੀ ਭੇਲੀ ਹੁੰਦੀ। ਬਾਕੀ ਘਰੇ ਜਿਹੜਾ ਬਣਾਉਣਾ ਹੁੰਦਾ ਗੁੜ, ਜਿਵੇਂ ਪੂੜੇ ਬਣਾਉਂਦੇ, ਉਹ ਵੱਖਰਾ ਗੁੜ ਹੁੰਦਾ।
ਇਹ ਹੁਣ ਸਾਰਾ ਉੱਥੇ ਵੰਡ ਕੇ ਆਉਣਾ ਹੈ।
ਇਹਦਾ ਇਤਿਹਾਸ ਤੁਹਾਨੂੰ ਦੱਸਾਂਗੇ ਕਿਤੇ ਨਾ ਕਿਸੇ।
ਪਤਾ ਸਾਰਿਆਂ ਨੂੰ।
ਅੱਛਾ, ਸਾਨੂੰ ਕਿਤੇ ਪਤਾ ਕਾਹਦੇ ਵਾਸਤੇ ਵੰਡਦੇ ਨੇ ਭੇਲੀ?
ਹਾਂ, ਕਾਹਦੇ ਹੱਥ ਵੰਡਦੇ ਦੱਸੋ? ਇਹ ਆਪਣੀ ਕੋਈ ਸੁੱਖਣਾ ਪੂਰੀ ਹੁੰਦੀ ਤਾਂ ਵੰਡਦੇ ਆ ਆਪਾਂ, ਤੇ ਆਪਾਂ ਆਏ ਸਾਲ ਹੀ ਵੰਡਦੇ ਨੇ ਕਿ ਪਰਮਾਤਮਾ ਸੱਚੇ ਪਾਤਸ਼ਾਹ।
ਹਾਂ,
ਫਿਰ ਇੰਨੀ ਕੁ ਬਹੁਤ ਹੈ ਅਮਨ, ਮੱਥਾ ਹੀ ਟੇਕਣਾ ਹਨਾ।
ਹਾਂ ਹਾਂ, ਉਹ ਤਾਂ ਮੱਥਾ ਹੀ ਟੇਕਣਾ। ਹਾਂ,
ਤੇ ਪੂੜੇ ਕਾਹਦੇ ਵਾਸਤੇ ਬਣਾਉਂਦੇ ਨੇ? ਖੀਰ।
ਬਸ ਮਿੱਠਾ ਬਣਦਾ ਏ।
ਬਸ ਮਿੱਠਾ ਕਿਉਂ ਬਣਦਾ ਹੈ, ਦੱਸ ਮੈਨੂੰ।
ਹਾਂ, ਉਹ ਚੰਗਾ ਵੇ ਭਰਾ, ਮੇਰੀ ਜਾਨ ਛੱਡੋ।
ਹੁਣ ਭਰਾ ਜਾਨ ਛੱਡੋ।
ਜਾ ਗਾ ਭਰਾ।
ਪਹਿਲਾਂ ਮੈਂ ਚੁੰਨੀ ਲੱਭ ਕੇ ਦੋ, ਇਹੋ ਜਿਹੀ ਕਿੱਥੇ ਰੱਖੀ ਮੈਂ।
ਮੈਂ ਤੈਨੂੰ ਕੀ ਕਿਹਾ? ਇੱਥੇ ਬੰਦਾ ਨਹੀਂ ਲੱਭਦਾ।
ਚੰਗਾ, ਤੁਹਾਡੇ ਨਾਲ ਨਹੀਂ ਕੋਈ ਜਿੱਤ ਸਕਿਆ ਫੌਜੀ ਲਾ ਦੇਣਾ ਖਾਸ ਕਰਕੇ, ਤੁਹਾਡੇ ਨਾਲ ਜ਼ਮੀਨ ਜਿੱਤ ਸਕਦੇ।
ਹਾਂ, ਹਾਰ ਗਏ ਨਾ, ਹਾਰ ਗਏ ਨਾ।
ਹਾਂ, ਹਾਰ ਗਏ, ਹਾਰ ਗਏ ਸੀ। ਮਾਝੇ ਵਾਲੀ ਪਹਿਲੀ ਵਾਰੀ ਹਾਰੇ ਮਾਝੇ ਵਾਲੇ।
ਹਾਂ, ਮਾਝੇ ਵਾਲੇ ਹਾਰ ਗਏ ਨਾ।
ਉਹ ਜਿਹੜਾ ਸੁੱਤਾ ਸ਼ੇਰ ਨਾ ਜਗਾਓ ਸਾਡਾ।
ਲੈ ਆਇਆ ਨਹੀਂ ਹਾਰ ਹੁਰ ਮੰਨਦੇ, ਭਾਵੇਂ ਅਸੀਂ ਹਾਰਦੇ ਹੋਏ ਤਾਂ ਵੀ ਨਹੀਂ ਹਾਰ ਮੰਨਦੇ।
ਆਈ ਮੰਨਦੇ ਹੀ ਨਹੀਂ ਹੈਗੇ ਤੇ ਸਾਨੂੰ ਮਾਝੇ ਵਾਲੇ ਨੂੰ ਮਨਾਉਣਾ ਬੜਾ ਔਖਾ ਹੈ।
ਢੀਠ ਹੋ ਮਤਲਬ ਹੈ। ਹਾਂ,
ਹਿੰਡ ਦੇ ਪੱਕੇ ਆ ਅਸੀਂ।
ਆਈ ਤੇ
ਹਿੰਡ ਦੇ ਨਹੀਂ, ਢੀਠ।
ਨਾ ਨਾ, ਹਿੰਡ ਦੇ ਪੱਕੇ, ਢੀਠ ਨਹੀਂ।
ਹਿੰਦੇ ਪੱਕੇ ਆਹੀ।
ਢੀਠ ਹੋ ਤੁਸੀਂ, ਢੀਠ। ਮੰਨਦੇ ਨਹੀਂ ਹੈਗੇ ਤੁਸੀਂ, ਹਾਰ ਨਹੀਂ ਮੰਨਦੇ।
ਢੀਠ ਨਹੀਂ, ਢੀਠ ਨਹੀਂ ਕਹਿਣਾ,
ਗਲਤੀ ਤੇ ਮੰਨਣਾ ਸਾਡੇ ਉਹ ਚ ਲਿਖਿਆ ਨਹੀਂ ਹੋਇਆ।
ਸਾਡੇ ਖੂਨ 'ਚ ਨਹੀਂ ਹੈਗੀ ਗਲਤੀ, ਗਲਤੀ ਮੰਨਣੀ ਹੈ।
ਢੀਠ ਨਹੀਂ ਕਹਿਣਾ, ਢੀਠ ਨਹੀਂ ਕਹਿਣਾ।
ਢੀਠ ਨਹੀਂ ਕਹਿਣਾ ਸਾਨੂੰ।
ਕभी ਨਹੀਂ ਬਾਊ।
ਨਹੀਂ ਨਹੀਂ ਬਾਊ, ਢੀਠ ਨਹੀਂ ਕਹਿਣਾ।
ਨਹੀਂ ਨਹੀਂ ਬਾਬੂ, ਢੀਠ ਨਹੀਂ ਕਹਿਣਾ।
ਇਹ 3.5 ਕਿਲੋ ਗੁੜ ਹੈ, ਇਹ ਆਪਾਂ ਨੇ ਸਾਰਾ ਉੱਥੇ ਵੰਡ ਕੇ ਆਉਣਾ ਹੈ।
3.5 ਨਹੀਂ, 3.25 ਕਿਲੋ।
3.5 ਕਿਲੋ ਹੁੰਦਾ। ਮੈਂ ਪਹਿਲਾਂ ਅੰਗਰੇਜ਼ੀ ਬੋਲੀ ਜਿਹੜੀ ਬੰਦੇ ਪੰਜਾਬੀ ਬੋਲੀ।
ਵੱਧ ਵੰਡ ਤੋਂ ਕੋਈ ਚੱਕਰ ਨਹੀਂਗਾ, ਘੱਟ ਨਾ ਹੋਵੇ।
ਘੱਟ ਨਹੀਂ ਹੋਣਾ ਹੈਗਾ।
ਇਹ ਤੇ ਦੇਖੋ ਆਪਣੇ ਉਹ ਹੁੰਦੇ ਨੇ ਸ਼ਰਧਾ ਭਾਵਨਾ ਬਸ ਦਿਲ 'ਚ ਹੋਵੇ ਹਨਾ, ਭਾਵੇਂ 3.5 ਕਿਲੋ, ਭਾਵੇਂ 4.5 ਕਿਲੋ ਹੈ, ਭਾਵੇਂ 5.5 ਕਿਲੋ ਬਣਾ ਕੇ ਭਾਵੇਂ ਪੂਰੇ।
ਹੂੰ।
ਪੂਰੇ ਉਹਦੇ ਵੀ ਰੱਖਣਾ ਚੱਲ ਕੇ ਪੰਜ ਥੱਲੇ ਪਏ ਦੇਸੀ ਘਿਓ ਵਾਲੇ।
ਹਾਂ, ਉਹਦੇ ਤੇ ਰੱਖ ਲੈਣੀ। ਕਿੰਨੇ? ਸਭ ਤੋਂ ਥੱਲੇ।
ਸਭ ਤੋਂ ਥੱਲੇ ਪੰਜ ਪਏ ਨੇ।
ਤੇ ਅੱਜ ਫਿਰ ਮੈਨੂੰ ਲੱਗਦਾ ਡਿਨਰ ਨਹੀਂ ਬਣਾਉਣਾ ਹੈਗਾ ਅਸੀਂ ਅੱਜ ਰਾਤੀ।
ਨਹੀਂ, ਆਪਾਂ ਸਰੋਂ ਤੇਲ ਦਾ ਮੱਥਾ ਟੇਕੋ, ਜੋਤ ਨਹੀਂ ਲਾਉਣੀ ਸਰੋਂ ਤੇਲ ਦੀ ਕਿ ਇਹਦੀ ਲਾਉਣੀ ਹੈ, ਦੇਸੀ ਘਿਓ ਦੀ?
ਨਹੀਂ ਨਹੀਂ, ਅਸੀਂ ਦੇਸੀ ਘਿਓ ਦੀ ਲਾਣੇ ਭਾਈ।
ਆਹ ਕਿਹੋ ਜਿਹੇ ਲੱਡੂ ਨੇ ਪ੍ਰਧਾਨ?
ਇਹ ਨਾ ਤਾਜ਼ੇ ਬਣੇ ਹੋਏ ਨੇ।
ਅਮਨ, ਇਹ ਉੱਤੇ ਉਹ ਪਾਇਆ ਕੋਨਾ ਟਾਟਾ।
ਲੱਡੂਆਂ ਤੇ ਕੌਣ ਪਾਉਂਦਾ?
ਓਏ ਜ਼ਿਆਦਾ
ਭਾਜੀ, ਕੋਨਾ ਟਾਟਾ ਪਿਛਲੀ ਵਾਰੀ ਲਿਆਂਦੇ, ਹੁਣ ਵੀ ਪਾਇਆ।
ਇਹ ਗਿੱਲੇ ਸੀ ਨਾ, ਤਾਂ ਕਰਕੇ ਥੋੜ੍ਹੇ ਉਹਨੂੰ ਕਿਹਾ ਵੀ ਜ਼ਿਆਦਾ ਉਹ ਨਾ ਹੋ ਜਾਣਾ।
ਕੋਨਾ ਟਾਟਾ। ਯਾਰ ਰੰਗ ਤਾਂ ਤੇ ਕੱਚਾ ਹਲਵਾਈ ਲੱਗਦਾ ਮੈਨੂੰ ਤੇ ਕੋਈ।
ਇਹ ਕੋਨਾ ਟਾਟਾ ਵਾਲਾ ਲੱਡੂ।
ਜਿਹੜੇ ਹਲਵਾਈ ਨੂੰ ਇਹ ਨੀ ਪਤਾ ਲੱਡੂਆਂ ਦਾ ਰੰਗ ਕਿਹੜਾ ਪੈਣਾ, ਹਲਵਾਈ ਕਾਹਦਾ ਉਹ?
ਉਹ ਨਹੀਂ, ਕੋਨਾ ਟਾਟਾ ਵਾਲਾ ਪਿਛਲੀ ਵਾਰੀ ਵੀ ਲਿਆਂਦੇ ਸੀ।
ਪਿਛਲੀ ਵਾਰ ਵੀ ਲਿਆਂਦੇ ਸੀ
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਮੇਰੀ ਗੱਲ ਸੁਣੋ ਭਾਜੀ, ਹਲਵਾਈ ਦਾ ਐਡਰੈਸ ਲੈ ਲਓ।
ਹਾਂਜੀ,
ਇਸ ਵਾਰ ਦੀਵਾਲੀ ਤੇ ਆਪਾਂ ਨਹੀਂ ਲਿਆਉਣੇ, ਉਹਨੂੰ ਜਾ ਕੇ ਬਸ ਕਹਿ ਦਿਓ ਮੈਂ ਕੋਨਾ ਟਾਟਾ ਵਾਲੇ ਲੱਡੂ ਦੇ ਦੇ।
ਹਲਵਾਈ ਨੇ ਦੁਕਾਨ ਛੱਡ ਕੇ ਭੱਜ ਜਾਣਾ ਵੀ ਫੌਜੀ ਕਿਹੜਾ ਰੋਜ਼ ਹੀ ਆਏ ਨੇ ਲੱਡੂ ਲੈਣ।
ਲੈ ਫੜਿਓ ਇਹ ਡੱਬਾ ਚੱਕ ਕੇ ਇੱਧਰ ਥੱਲੇ ਇੱਕ ਸਾਈਡ ਤੇ ਕਰ ਸਕਦੇ।
ਚਲੋ ਆਪਾਂ ਕਰੀ ਗੱਡੀ ਸਟਾਰਟ।
ਹੁਣ ਉੱਤੇ ਕੱਪੜਾ ਆਹ ਵੇ ਆ ਸਾਰਾ ਫੇਰ ਪੜਾ।
ਵੱਡਾ ਆਪਣਾ ਉਹ ਕਿੱਥੇ ਆ ਕੱਪੜਾ?
ਪਰਨੀਤ,
ਹੋਰ ਨਹੀਂ, ਉਹ ਦੂਜਾ ਨੈਟ ਦੇ ਵਾਲਾ ਪਿਆ ਫੋਨ ਆਪਣਾ ਦਵਾ।
ਗੱਡੀ ਸਟਾਰਟ ਕਰ ਪੁੱਤ। ਮੈਂ ਤੁਹਾਨੂੰ ਕੀ ਕਿਹਾ? ਫੋਨ ਛੱਡ ਦਿਓ ਤੇ ਜਿੰਨੇ ਭਾਂਡੇ ਪਏ ਨੇ ਸਾਰੇ ਚੱਕ ਕੇ ਅੰਦਰ ਰੱਖਿਓ। ਮੈਂ ਤੈਨੂੰ
ਪਾਪਾ ਮੈਂ।
ਪਹਿਲਾਂ ਭਾਂਡੇ ਚੱਕੋ, ਪਹਿਲਾਂ ਭਾਂਡੇ ਚੱਕੋ।
ਪਰਨੀਤ, ਕਰ ਲੈਣ ਦੇ ਇਹਨੂੰ ਯਾਰ।
ਗੱਡੀ ਗੇਅਰ 'ਚ ਹੈ।
ਮਨ ਪਰਚਾਵਾ ਕਰ ਲੈਣ ਦੇ ਇਹਨੂੰ।
ਤੂੰ ਆ ਲੈ।
ਚਾਬੀ ਕਿੱਥੇ ਆ?
ਚਾਬੀ ਲਿਆਇਓ।
ਹਾਂ ਹਾਂ, ਚਾਬੀ ਲੈ ਕੇ ਆਓ। ਗੱਡੀ ਸਟਾਰਟ ਕਰਨ ਵਾਸਤੇ ਬਹਿ ਗਏ। ਤੇ ਆਹ ਦੇਖੋ, ਫਤਿਹ ਸਿੰਘ ਲੱਗਿਆ ਦਾ ਬਾਹਰ।
ਨਾ, ਇਹ ਤਾਂ ਬਟਨ ਖਰਾਬ ਕਰ ਦੂ ਗੱਡੀ ਦਾ, ਚਲਾਈ ਜਾਂਦਾ।
ਆਹ ਚੁੰਨੀ ਬੜੀ ਤਿਲਕਦੀ ਆ ਇਹ ਵੀ।
ਹਾਂਜੀ।
ਕਿਉਂ ਆ ਬੀਬੀ ਤੇ ਗੜਾ ਬਾਕੀ ਸਾਰਾ ਸਮਾਨ।
ਸਾਰੇ ਕਹਿੰਦੇ ਆਹ ਫਾਇਦਾ ਤੁਹਾਡਾ। ਸੂਟ ਨਹੀਂ ਕੱਲ ਕਹਿੰਦੀ, ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਨਹੀਂ, ਮੈਂ ਸਾਰੇ ਸੂਟ ਪਾ ਲਏ, ਮੈਂ ਵਿੱਚ ਕਾਹਤੋਂ ਵੱਜਣ ਦੀ ਪਰੇ ਹੋ ਜਾ।
ਤੂੰ ਵੱਜਣ ਦੇ।
ਮੈਂ ਕਿਹਾ ਮੈਂ ਨਹੀਂ ਹੁਣ ਸੂਟ ਪਾ ਕੇ ਆਉਣਾ ਵੀ ਪਹਿਲਾਂ ਪਾਇਆ ਹੋਇਆ।
ਅੱਜ ਤੂੰ ਜਾਂ ਤਾਂ ਵਿੱਚ ਵੱਜਣ ਦੇ ਇੱਕ ਦੂਜੇ ਦੇ। ਹਾਂ।
ਤੇ ਮੈਂ ਕਿਹਾ ਫਿਰ ਮੈਂ ਦੀਦੀ ਦਾ ਸੂਟ ਪਾ ਲਿਆ ਆਪਣੀ ਦਾ। ਕਹਿੰਦੇ ਆਹ ਤੁਹਾਡਾ ਫਾਇਦਾ।
ਉਹ ਕਾਹਤੋਂ ਲੜਦੇ ਨੇ?
ਉਹ ਕਾਹਤੋਂ ਲੜ ਪਏ ਭਾਜੀ ਬਾਰੇ?
ਵੈਸੇ ਗਗਨ ਨੇ ਤੇਰੇ ਸਾਈਜ਼ ਦਾ ਹੀ ਬਣਿਆ ਹੋਇਆ ਸੂਟ ਇਹ।
ਇਹ ਭਾਜੀ ਮੇਰੇ ਤੋਂ ਵੀ ਖੁੱਲਾ ਜੇ। ਅਮਨ, ਮੇਰੇ ਸਾਈਜ਼ ਤੋਂ ਵੀ ਖੁੱਲਾ ਏ।
ਅੱਛਾ।
ਪਤਾ ਨਹੀਂ ਕਿਹੜਾ ਅੰਤਰੇ ਨੇ ਬਣਾ ਛੜਿਆ ਕਿਤੇ ਗੱਲ ਇਹ।
ਪਤਾ ਰੱਬ ਹੀ ਜਾਣੇ ਕਿਹੜਾ ਕਸਟਮਰ ਦਾ ਸਾਈਜ਼ ਬਣਾ ਤਾ। ਚਲੋ ਚਲੋ।
ਕੀ ਹੋਇਆ?
ਭਾਜੀ ਨਾ ਪਾਇਆ
ਨਹੀਂ, ਕੀ ਹੋਇਆ?
ਸਾਡੀ ਗੱਲ ਨਹੀਂ।
ਹੈਂ? ਤੇ ਕੋਈ ਗੱਲ ਨਹੀਂ, ਫਿਰ ਕੀ ਹੋਇਆ?
ਹੌਲੀ।
ਹੌਲੀ।
ਕਰੂੰਗਾ।
ਤੋੜਨੀ ਹੈ ਗੱਡੀ?
ਕਰੇਗਾ।
ਹੈਂ? ਤੂੰ ਜ਼ਿਆਦਾ ਤੇਜ਼ ਨਹੀਂ ਗਾ ਫਤਿਹ?
ਬਾਹਰ ਨਿਕਲੋ।
ਕਿਉਂ ਬੰਦ ਕਰਾਂ?
ਬਾਹਰ ਨਿਕਲੋ।
ਨਹੀਂ, ਮੈਂ ਤੁਹਾਨੂੰ ਕੱਢੂੰਗਾ ਗੱਡੀ ਚੋਂ ਬਾਹਰ।
ਬਾਹਰ ਨਿਕਲੋ। ਬਾਹਰ ਨਿਕਲੋ।
ਬਾਹਰ ਹੀ ਆ ਮੈਂ। ਕੱਢਾਂ ਤੁਹਾਨੂੰ ਗੱਡੀ ਚੋਂ ਬਾਹਰ?
ਸਾਡਾ ਸਾਰਾ ਸਮਾਨ ਰੈਡੀ ਹੋ ਗਿਆ ਤੇ ਉਹ ਪਿਓ ਪੁੱਤ ਪਿੱਛੇ ਲੜਨ ਲੱਗੇ ਹੋਏ ਨੇ,
ਬਾਹਰ ਨਿਕਲੋ।
ਐ ਤੋੜਨਾ ਗੇਟ ਨੂੰ।
ਇਹ ਹੋ ਚੱਲੇ ਨੇ।
ਹੌਲੀ ਫਤਿਹ।
ਫਤਿਹ ਹੌਲੀ ਪੁੱਤ ਹੌਲੀ। ਲੈ ਗੱਡੀ ਖੋਲ, ਮੈਂ ਸਮਾਨ ਰੱਖਣਾ। ਪਰਨੀਤ ਖੋਲ ਪੁੱਤ। ਲੱਭਦੀ ਅਮਨ ਦੀ ਚੁੰਨੀ।
ਪਿੱਛੇ ਰੱਖਣਾ ਪਿੱਛੇ।
ਨਹੀਂ ਨਹੀਂ ਪੁੱਤ, ਅੱਗੇ ਰੱਖਣਾ। ਮੈਂ ਫੜ ਕੇ ਬੈਠੀ ਆ। ਉਹ ਬਹਿ ਗਿਆ ਤੇਰੀ ਥਾਂ ਤੇ ਫਿਰ।
ਤੂੰ ਜਾਣਦੇ ਫਤਿਹ, ਜਾਣਦੇ ਤੂੰ। ਹਾਂ।
ਨਹੀਂ, ਤੁਹਾਨੂੰ ਪਹਿਲੇ ਪਰਨੀਤ ਇੱਧਰ ਫੜਾ ਮੈਨੂੰ। ਪਹਿਲਾਂ ਮੈਨੂੰ ਐਂ ਦੱਸੋ ਕਿ ਤੁਹਾਨੂੰ ਪਿਓ ਪੁੱਤਾਂ ਨੂੰ ਅੱਜ ਹੁੰਦਾ ਕੀ ਪਿਆ ਹੈ?
ਕੁਝ ਨਹੀਂ।
ਕਿਉਂ ਤੁਸੀਂ ਲੜਨ ਤੇ ਜ਼ੋਰ ਪਾ ਰੱਖਿਆ?
ਉਹ ਕਹਿੰਦਾ ਗੱਡੀ ਮੈਂ ਸਟਾਰਟ ਕਰਨੀ, ਪੈਰ ਇਹਦੇ ਕਲੱਚ ਦੇ ਕਲੱਚ ਦੇ ਪੈਰ ਇਹਦੇ ਆਉਂਦੇ ਨਹੀਂ ਹੈਗੇ।
ਇਹਨੂੰ ਐ ਕਹੋ ਵੀ ਚਲਾ ਕੇ ਵੀ ਤੂੰ ਲੈ ਜਾ। ਕੋਈ ਨਹੀਂ, ਖੜੇ ਹੋ ਕੇ ਚਲਾ ਲੇਗਾ। ਤੂੰ ਇਹਦੇ ਨਾਲ ਜਿੱਥੋਂ ਤੂੰ ਇਹਦੇ ਨਾਲ ਜਿੱਥੋਂ ਮੈਂ ਉਹਦੀ ਚੁੰਨੀ ਲੱਭ ਕੇ ਲਿਆਵਾਂ।
ਹੁਣ ਗੇਅਰ ਨਾ ਪਾ ਦੀ।
ਪਾਪਾ,
ਹਾਂਜੀ।
ਨਹੀਂ ਲੱਭੀ।
ਕਿੱਥੋਂ ਰੇਜ ਹੁੰਦੀ ਹੈ?
ਕਲੱਚ ਕਿੱਥੇ ਹੁੰਦਾ ਪਹਿਲਾਂ ਦੱਸੋ।
ਕਲੱਚ ਉੱਥੇ।
ਹੂੰ, ਕਿੱਥੇ ਹੁੰਦਾ ਹੈ?
ਇਹ ਇੱਥੇ।
ਹਾਂ, ਪਹਿਲਾਂ ਬ੍ਰੇਕ ਤੋਂ ਪੈਰ ਧਰਨ ਲੱਗ ਰਿਹਾ ਸੀ, ਕੀ ਗੱਲ?
ਪਾਪਾ, ਇਹ ਏਦਾਂ ਕਿਵੇਂ ਕਰਦੀ ਬੂੰ?
ਨਹੀਂ, ਉਹ ਕਰਨੀ ਨਹੀਂ, ਬੂੰ ਬੂੰ ਨਹੀਂ ਕਰਨੀ।
ਪਲੀਜ਼ ਦੱਸੋ। ਨਹੀਂ।
ਨਹੀਂ ਪੁੱਤ, ਗੱਡੀ ਖਰਾਬ ਹੋ ਜਾਂਦੀ ਐ, ਐਵੇਂ ਨਹੀਂ ਕਰਦੇ ਹੁੰਦੇ।
ਹੁੰਦੀ ਹੈ।
ਹਾਂ।
ਹੁਣ ਆਵਾਜ਼ ਥੋੜੀ ਕਰਤੀ।
ਤੁਹਾਨੂੰ ਉਰੇ ਛੱਡ ਜੇ ਅੱਜ।
ਰੁਕ ਜਾ, ਦੇਖੋ ਪਾਪਾ।
ਹੂੰ।
ਬਾਏ।